ਮੈਨੂੰ 2012 ਤੋਂ ਡਿਪੂਟੇਸ਼ਨ ਲੱਗੀ ਸੀ। ਅੱਛਾ ਜੀ। ਤੇ ਹਰੇਕ 6 ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਂ ਜਾਂਦੀ ਸੀ। ਅੱਛਾ ਜੀ। 8 ਸਤੰਬਰ ਨੂੰ ਮੇਰੀ ਹਾਜ਼ਰੀ ਸੀ। ਅੱਛਾ ਜੀ। ਜਦ ਮੈਂ ਹਾਜ਼ਰੀ ਲਗਾਉਣ ਗਈ ਤੇ ਉਹਨਾਂ ਮੈਨੂੰ ਰੈਸਟ ਕਰ ਲਿਆ। ਅੱਛਾ ਜੀ। ਨਹੀਂ ਕੋਈ ਬਿਨਾਂ ਦੱਸੇ ਤੁਹਾਨੂੰ ਰੈਸਟ ਕਰ ਲਿਆ। ਬਿਨਾਂ ਦੱਸੇ। ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ। ਨਹੀਂ। ਮਦਦ ਜੀ ਪਿਆਰ ਜਰਾ ਕਿ ਆਪਕਾ ਪਰਿਵਾਰ ਵੀ ਨਹੀਂ ਮਿਲਣੇ ਦਿਆ ਗਿਆ ਜਦ ਆਪ ਵਾਪਸ ਛੋਟੇ। ਨਹੀਂ। ਆਪਨੇ ਰਿਕੁਐਸਟ ਕੀਤੀ ਸੀ ਕਿ ਫੈਮਿਲੀ ਨਾਲ ਮਿਲਣੇ ਦਿਆ ਜਾਵੇ। ਜਦੋਂ ਹੁਣ ਮੈਨੂੰ ਰਿਪੋਰਟ ਕੀਤਾ ਨਾ ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ ਅਸੀਂ ਟਿਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਤੇ ਜੋ ਅਸੀਂ ਆਪ ਲੈ ਕੇ ਜਾਵਾਂਗੇ ਟੈਕਨੀਕ ਵੀ ਸ਼ੋ ਕੀਤੀ ਉਹਨਾਂ ਨੇ ਪਰ ਉਹਨਾਂ ਸੁਣੀ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਬਾਅਦ ਤੁਸੀਂ ਜਾਂਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇਦਾਂ ਰਹਿ ਰਹੇ ਉੱਥੇ ਜਿਹਨਾਂ ਦੀ ਫਾਈਲ ਲੱਗੀ ਹੋਈ ਥੋੜੀ ਅਸਾਈਲਡ ਦੀ ਫਾਈਲ ਲੱਗੀ ਹੋਈ ਸੀ ਹਾਂਜੀ ਤੇ ਉਹ ਇਹ ਵੀ ਬਿਨਾ ਦੱਸੇ ਕਿ ਅਚਾਨਕ ਉਹਨਾਂ ਨੇ ਕਿਹਾ ਤੁਸੀਂ ਇਹ ਤੁਹਾਨੂੰ ਦੱਸਦੇ ਹਾਂ ਨਾ 2012 ਤੋਂ ਮੈਨੂੰ ਡਿਪੋਟਿਸ਼ਨ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਵਰਡ ਨਹੀਂ ਸੀ ਪਾਸਵਰਡ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤੋਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰ ਲਗਾ ਕੇ ਉਹਨਾਂ ਦੇ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਕੋਲ ਵਰਕ ਪਰਮਿਟ ਸੀ ਆਈਡੀ ਸੀ ਲਾਇਸੈਂਸ ਸੀ ਸਾਰਾ ਕੁਝ ਹੀ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਜਿਹਦਾਂ ਨੂੰ ਤੁਸੀਂ ਲੋਕ ਰਿਪੋਰਟ ਨਹੀਂ ਕੀਤਾ ਜਾਂ ਜਿਹੜੇ ਪ੍ਰੋਸੀਜਰ ਦੇ ਅੰਦਰ ਸੀ ਉਹਨਾਂ ਨੂੰ ਸਾਰਿਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਐ ਨਹੀਂ ਥੋੜਾ ਕੇਸ ਆਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੁਣ ਕੀਤਾ ਹੈ ਨਾ ਅੱਛਾ ਜੀ ਜਿਹੜਾ ਵੀ ਯੂ ਐਸ ਗਵਰਨਮੈਂਟ ਦਾ ਰਵਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਲੋਕਾਂ ਨਾਲ ਸੀ ਮੈਂ ਕੀ ਦੱਸਾਂ ਉਹ ਦੇਖ ਕਿਸੇ ਨਹੀਂ ਹੁੰਦਾ ਹਾਂਜੀ ਕਿਸੇ ਨਾਲ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਮਾਨ ਬਾਜੀ ਜਦੋਂ ਤੁਮਨ ਸੁਰੱਖਿਆ ਗਿਆ ਕੁਝ ਜਿੰਨਾ ਟਾਈਮ ਰੱਖਿਆ ਕਰਤਾ ਹਾਂ ਕਹਿੰਦੇ ਹੱਥਕੜੀਆਂ ਲਾਈਆਂ ਸੀ ਜਾਂ ਬੈਠਣ ਨੂੰ ਸਾਹਮਣੇ ਦੇਖਦੇ ਸੀ ਸੌਨ ਨੂੰ ਉੱਥੇ ਮਿਲ ਰਿਹਾ ਸੀ ਜੋ ਇੱਕ ਮੋਢੀ ਸਹੂਲਤ ਹੁੰਦੀ ਐ ਐਸੀ ਕਹਦੀ ਐ ਕਿ ਕੋਈ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਾਨੇ ਇੱਕ ਏ ਸਾਈਡ ਤੇ ਐਸਾ ਲਿਖ ਕੇ ਬੈਠੇ ਸੀ ਤਰੇ ਮੈਂ ਤੋ ਜਾਂਦਾ ਨਹੀਂ ਮੈਂ ਸਾਹਮਣੇ ਦੇਖੀ ਜੀ ਜੀ ਠੀਕ ਹੈ ਠੀਕ ਹੈ ਇਤਰੇ ਲੱਗਿਆ ਜੀ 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 ਰਾਤ ਚ ਪਰ ਹੋਇਆ ਮੈਂ ਜੀ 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 ਬੰਦ ਰਹਿ ਮੈਂ ਕਮਰੇ ਚ ਜਰਮ ਨੇ ਲੈ ਕੇ ਕੇ ਫੋਟੋ ਲਈ ਉਹਨਾ ਮੇਰੀ ਮੈਨੂੰ ਕਮਰੇ ਚ ਬੰਦ ਕਰ ਦਿੱਤਾ ਅੱਛਾ ਰਾਤ ਪਰ ਮੈਂ ਉੱਥੇ ਰਹੀ ਹਾਂ ਕਮਰੇ ਚ ਇਕੱਲੀ ਠੰਡ ਬਹੁਤ ਸੀ ਨਾ ਉੱਥੇ ਕੋਈ ਲੇਟਰ ਨੂੰ ਜਗ੍ਹਾ ਹੈ ਕਿ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗਿਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰਿਜ ਨੂੰ ਫ੍ਰਿਜ ਨੂੰ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬੇਕਸਟਰੀ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਗ ਫੇਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਤੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਵੇਂ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਵਿਕਲ ਸਪੀਡ ਮੇ ਚਲੇ ਗਈਆਂ ਫਿਰ ਇੱਕ ਕਾਊਂਟ ਹੁੰਦਾ ਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕਾਊਂਟ ਚ ਪਾ ਦਿੱਤੇ ਸੀ ਇੱਕ ਮਤਲਬ ਜੀ ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ ਖਾਸ ਕਰ ਸਵਾਰੀਆਂ ਪਿੰਨੀਆਂ ਉਹ ਵੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹੁਣ ਤੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਆਪਣੇ ਬਾਰੇ ਪਤਾ ਜੇ ਤੁਸੀਂ ਜਾਣ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਨਾਲ ਕਲੈਸ਼ ਹੋਇਆ ਉਸ ਤੋਂ ਬਾਅਦ ਇਹ ਸਾਰਾ ਕੁਝ ਆਮ ਆਨੁਸਾਰ ਪ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਨ ਫਰਾਂਸਿਸਕੋ ਤੇ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਗੀਆਂ ਸੀ ਤੁਸੀਂ ਕਿਹਾ ਮਾਤਾ ਜੀ ਆਪ ਨੇ ਕਹਾ ਕਿ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਹੈ ਉਹ ਸੰਦੇ ਨਹੀਂ ਅੱਛਾ ਖਾਣੇ ਕੋ ਕਾਹ ਦਿਆ ਗਿਆ ਆਪ ਕੋ ਜੇ ਸਾ ਕੁਝ ਜਾਣਕਾਰੀ ਮਿਲੀ ਜੀ ਕਿ ਸਿਰਫ বরਫ دی ਗਈ ਔਰ ਖਾਣੇ ਕੋ ਕੁਛ ਨਹੀਂ ਜੋ ਉਹ ਲੋਕ ਦਿੰਦੇ تھے ਉਹ ਮੈਂ ਖਾ ਨਹੀਂ ਸਕਤੀ ਕਿ ਮੈਂ ਵੈਜੀਟੇਰੀਅਨ ਹਾਂ ਜੀ ਜੀ ਅੱਛਾ ਜੀ ਉਹ ਦਿੰਦੇ تھے ਬ੍ਰੈਡ ਸੈਂਡਵਿਚ ਚਿਕਨ ਬੀਫ ਐਸਾ ਉਹ ਮੈਂ ਘੱਟੀ ਪਰ ਜਿਹੜੇ ਮੈਂ ਕਿੰਨੇ ਦਿਨ ਤੁਹਾਨੂੰ ਰੈਸਟ ਕੀਤਾ ਕਿ ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ ਪੁਛ ਸਕਦੇ ਆਂ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ ਤੁਸੀਂ ਜਿਹਨੂੰ ਫਾਲੋ ਕਰ ਰਹੇ ਸੀ 33 ਸਾਲ ਉੱਥੇ ਸੀਗੇ ਉਹ ਸੁਣਦੇ ਨਹੀਂ ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਤੁਹਾਡੇ ਨਾਲ ਉਹ ਕਾਗਜ਼ ਡਾਕੂਮੈਂਟਸ ਤੁਸੀਂ ਦਿੱਤੇ ਹੋਣੇ ਆਪਣੇ ਕਿ ਨਾ ਉਹ ਕੋਈ ਅਗਰ ਰੈਡੀਸ਼ਨ ਦਿੰਦੇ ਨਹੀਂ अच्छा माताजी प्लेन ਚ ਕੋਈ ਆਏ ਕਿੰਨੇ ਕ ਲੋਕ ਸੀ ਉਸ ਪਲੇਨ ਦੇ ਵਿੱਚ ਉਹ 132 ਲੋਕ ਸੀ ਉਹ ਤਿੰਨ ਭੰਗੀਆਂ ਦੇ ਸੀ ਕਿਤੇ ਉਹ ਕਹਿੰਦੇ 15 ਕ ਕਲੰਬੀਆਂ ਦੇ ਸੀ ਬੈਸਟਾਂ ਵੀ ਅਕੜੀਆਂ ਸੀ ਪਲੇਨ ਚ ਵੀ ਹਤਕੜੀ ਪਲੇਨ ਛਤੜੀ ਮੈਨੂੰ ਨਹੀਂ ਫਿਰ ਲਾਈਆਂ ਨਾ ਨੇ ਹਤਕੜੀ ਕੋਈ ਦੋ ਆਫੀਸਰ ਚੰਗੇ ਸੀ ਜਦੋਂ ਮੈਂ ਬੇਕਰ ਸਪੀਡ ਲੈ ਕੇ ਗਿਆ ਨਾ ਇੱਥੇ ਕਿੜੀ ਲਗਾ ਕੇ ਉਹ ਤਾਂ ਫਿਰ ਇੱਕ ਆਫੀਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਕੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀ ਚੇਂਜ ਹੋਈ ਮਤਲਬ ਤੁਰਿਆ ਨਹੀਂ ਜਾਂਦਾ ਮੇਰੇ ਕਿ ਜੋ ਤੁਸੀਂ ਇੰਡੀਆ ਇਹ ਤਾਂ ਹੱਕੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에어ਪਲੇਨ 'ਚ ਮੈਨੂੰ ਹੱਥ ਕੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੀਆਂ ਪੈਰਾਂ ਨੂੰ ਤੇ ਥਰੋਂ ਲੱਗੀਆਂ ਆਗੇ ਕੀ ਕਿਆ ਲੜਾਈ ਆਤੀ ਹੈ ਤੁਸੀਂ ਬੱਸ ਜ਼ਰਾ ਕਹੋ ਇਹ ਹੀ ਰਹਿਣਾ ਚਾਹਤੀ ਹੈ ਆਪ ਕਿਆ ਮੇਰੀ ਫੈਮਲੀ ਵਾਹ ਹੈ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਪੁੱਤੀਆਂ ਨਾਲ ਗੱਲਬਾਤ ਹੁੰਦੀ ਹੈ ਇਹਦੀ ਕਹਿੰਦੇ ਬਹੁਤ ਯਾਦ ਕਰਦੀਆਂ ਨੇ ਜੀ ਤੋਂ ਫੋਨ ਤੇ ਕਰੀ ਮੈਂ ਜਦੋਂ ਨਹੀਂ WhatsApp 'ਤੇ ਮੈਂ ਗੱਲ ਨਹੀਂ ਕਰ ਸਕੀ ਕਿਉਂ ਮੈਂ ਪੜ੍ਹਿਆ ਉਹਨਾਂ ਨੇ ਉਹ ਤਾਂ ਸਾਰੇ ਵਰਕਿੰਗ ਨੇ ਲੀਗਲਸ ਨੇ ਲੀਗਲ ਉੱਥੇ ਲੈ ਰਹੇ ਨੇ ਤਾਂ ਦੁਬਾਰਾ ਜਾਣਾ ਚਾਹੋਗੇ ਜੀ ਚਾਹੋਗੇ ਮੇਰੀ ਫੈਮਿਲੀ ਹੈ ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਉਹ ਕੀ ਕਹਿ ਰਹੇ ਨੇ ਕਿ ਕਿਵੇਂ ਆਗੇ ਡਾਕੂਮੈਂਟ ਸਰਵਿੰਗ ਕਰਨਾ ਹੈ ਦੀਪਕ ਕਾਲੂ ਵਰਗ ਹੈ ਹਾਂਜੀ ਉਹ ਕਾਰਵਾਈ ਕਰੇਗਾ ਬਜਾੜਾ ਸਾਰੀ ਅੱਛਾ ਯੂਨੀਵਰਸਿਟੀ ਨੇ ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੂੰ ਮੈਨੂੰ ਸਮਝੋ ਕਿ ਮੈਂ ਤਾਂ ਡਲ ਹੋਰ ਤੁਸੀਂ ਮੈਂ ਬੇਟਾ ਤੁਹਾਡਾ ਤਜ਼ਮਿੰਦਾਰ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਜਮ ਕਮੈਂਟ ਆਪ ਕੀ ਕਰਦੇ ਆਂ ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ 8 ਸਾਲ ਤੋਂ ਦੇਖਿਆ ਜਾਵੇ ਤੁਸੀਂ ਨਹੀਂ ਉਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਲਿਟਿਕ ਦੇਖਿਆ ਹੈ ਨਾ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਟਰੰਪ ਦਾ ਜੋ ਵਿਦੇਸ਼ ਮੰਤਰੀ ਵਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਸਭ ਛੱਡ ਬੰਦ ਉਸ ਚੀਜ਼ ਨੂੰ ਨਹੀਂ ਕਿ ਨਾਲ ਕੋਈ ਨਹੀਂ ਕੋਨ ਲੱਗਦਾ ਕਿ ਇਹ ਸਾਰਾ ਕੁਝ ਹੋਤ ਹੋਇਆ ਜਦੋਂ ਪੀਐਮ ਮੋਦੀ ਉਹਨਾਂ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਨ੍ਹਾਂ ਦੇ ਵਿੱਚ ਰਿਪੋਰਟ ਕੀਤੀ ਗਈ ਸੀ ਮੁੰਡਿਆਂ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਕਿਉਂਕਿ ਜੋ ਬਾਈਡਨ ਸੀ ਜਦੋਂ ਉਸ ਸਮੇਂ ਤਾਂ ਬਹੁਤ ਜਾਣੇ ਜਾਂਦੇ ਸੀ ਉਸ ਦਾ ਫੋਰਨ ਪੋਲਿਸੀ ਉਹਨਾਂ ਦੀ ਥੋੜੀ ਜੀ ਲੀਗੈਂਡ ਸੀ ਪਹਿਲਾਂ ਮੈਂ 92 ਦੀ ਉੱਥੇ ਆ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਹਿੰਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਇਹ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹਾਂ ਹੁਣ 1 ਸਾਲ ਤੋਂ ਜ਼ਿਆਦਾ ਕੰਪੇਨਿੰਗ ਦਾ ਵੀ ਇਹ ਹਿੱਸਾ ਸੀ ਉਹ ਲਗਾਤਾਰ ਕਹਿੰਦੇ ਕੰਪੇਨੀ ਠੀਕ ਹੈ ਮੈਂ ਇਮੀਗ੍ਰੈਂਟ ਨੂੰ ਇੱਥੇ ਇਹ ਗੱਲ ਹੈ ਜਿਦਾਂ ਤੁਸੀਂ ਇੰਨੇ ਸਾਲ ਤੋਂ ਰਹ ਰਹੇ ਹੋ ਫੋਰ ਤੁਹਾਡੇ ਨਾਲ ਜਿਦਾਂ ਕੋਈ ਕੰਮ ਉੱਤੇ ਮਿਲਦੇ ਹੋਣੇਗਾ ਕੋਈ ਵੀ ਇਦਾਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਹੋਰ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਲੀਗਲ ਚਾਦੇ ਡੋਂਕੇ ਦੇ ਰੋਣਾ ਨਹੀਂ ਅੱਜ ਕੱਲ ਉੱਥੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ ਫੜਦੇ ਆ ਪਹਿਲਾਂ ਇਹਨੇ ਟਾਪ ਨੇ ਕਿਹਾ ਜੇ ਨਾ 2 ਸਾਲ ਦੇ ਵਿੱਚ ਵਿੱਚ ਆਏ ਉਹਨਾਂ ਨੂੰ ਰਿਪੋਰਟ ਕਰਨਾ ਪਰ ਹੁਣ ਕੋਈ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਕੋਈ ਸਿਟੀਜ਼ਨ ਨਹੀਂ ਦੇਖਦੇ ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਸਾਰਿਆਂ ਕੋਲ ਟਿਕਟ ਸੀ ਨਹੀਂ ਮੇਰੇ ਕੋਈ ਟਿਕਰ ਨਹੀਂ ਆ। ਜੀ ਤੁਹਾਡੇ ਕੋਲ ਡਾਕੂਮੈਂਟ ਕਿਹੜੇ-ਕਿਹੜੇ ਸੀ? ਮੇਰੇ ਕੋਲ ਕੋਈ ਡਾਕੂਮੈਂਟ ਨਹੀਂ। ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋਲ ਵਰਕ ਪਰਮਿਟ ਹੈਗਾ ਸੀ। ਉਹ ਕਿੰਨੇ ਸਾਲ ਦਾ ਸੀ? ਉਹ ਸਾਨੂੰ ਸਾਲ ਬਾਅਦ ਕਰਨਾ ਪੈਂਦਾ ਨਾ। ਹਰ ਸਾਲ ਨਿਊ ਹੁੰਦਾ ਸੀ। ਟਰੱਕ ਡਰਾਈਵਰ ਆਖਰੀ ਨਿਊ ਸੀਗਾ ਜਦੋਂ ਤੁਹਾਨੂੰ ਡੀਟੇਲ ਕੀਤਾ ਰਿਨਿਊ ਸੀਗਾ। ਹਾਂਜੀ ਮੈਂ ਉਹ ਮੈਂ ਤੁਹਾਨੂੰ ਹੀ ਦੱਸ ਦਿਆਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ। ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ। ਪਾਸਪੋਰਟ ਨਹੀਂ ਸੀ। ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ। ਇੱਕਰ ਤੇ ਬਾਅਦ ਮੈਨੂੰ ਹਣ ਅਰੈਸਟ ਕਰ ਲਿਆ ਟਰੈਕਟਰ ਵਾਲਾ ਵੀ ਧੱਕਾ ਹੁੰਦੇ ਹ ਸਾਰਿਆਂ ਦਾ ਹੁੰਦਾ ਤੁਸੀਂ ਕ੍ਰਮਕਾਜ ਬਾਰੇ ਕੀ ਕਹਿਣਾ ਕ੍ਰਮਕਾਜ ਦੂਸਰਾ ਕਾਜ ਪਾਲ ਹੈ ਕ੍ਰਮਕਾਜ ਦਾ ਤੇ ਇਹ ਇਹ ਕਾਜ ਪਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ ਨੇ ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ ਕੁਛ ਨਹੀਂ ਮੈਂ ਤਾਂ ਉਹਨਾਂ ਇੱਥੇ ਆ ਗਈਆਂ ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ ਮੇਰੀ ਫੈਮਲੀ ਤੇ ਉੱਥੇ ਮੈਂ ਇੱਥੇ ਤਾਂ ਆਪਣੀ ਫੈਮਲੀ ਉੱਥੇ ਤੇ ਪਹਿਲਾਂ ਸਾਨੂੰ ਪੁਲਿਸ ਵਾਲੇ ਰੋਕਦੇ ਸੀ ਪੁੱਛਦੇ ਸੀ ਨਹੀਂ ਮੈਨੂੰ ਅਜੇ ਤੱਕ ਨਾ ਮੈਨੂੰ ਕਈ ਟਿਕਟ ਮਿਲੀ ਐ ਮੈਂ ਖੁਦ ਡਰਾਈਵ ਕਰਦੀ ਸੀ ਆਪਣੇ ਕੰਮ ਤੇ ਜਾਂਦੀ 30 ਸਾਲ ਹੋ ਗਏ ਮੈਂ ਕੰਮ ਕਰਦੀ ਨਾ ਨਹੀਂ ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿੱਥੇ ਐਗਜ਼ੈਪਟ ਕਿੱਥੇ ਸੀ ਕੋਈ ਕੋਰ ਨਾ ਆਇਆ ਜਦੋਂ ਪੁਲਿਸ ਨੇ ਸਾਨੂੰ ਡਿਟੇਨ ਕੀਤਾ ਉੱਥੇ ਮੈਂ ਹਾਜ਼ਰੀ ਲਗਾਉਣ ਗਈ ਸੀ ਸੈਨ ਫਰਾਂਸਿਸਕੋ ਆਇਸ ਦੇ ਆਇਸ ਦੇ ਹਾਂਜੀ ਉੱਥੇ ਡਿਟੇਨ ਕਰ ਲਿਆ ਉੱਥੇ ਕਰ ਲਿਆ ਫਿਰ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰੀ ਲਾਣੀ ਆ ਤੇ ਉਹ ਤਾਂ ਪੇਪਰ ਜੀ 2 2012 ਤੋਂ ਵੈਪਨ ਮੇਰੇ ਪਾਸ ਹੈ ਉਹਦੇ ਦੀ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਇੱਕ ਬੇਟਾ ਲਾਈਨ 'ਚ ਸੀਗੇ ਉਹਨਾਂ 'ਚ ਵੀ ਕੋਈ ਡਿ ਜਿਹੜੇ ਹਾਜ਼ਰੀ ਲਾਣ ਆਏ ਸੀ ਸਾਰੇ ਰੋਟੇਟ ਕਰ ਆਪਣੇ ਪੰਜਾਬੀ ਮੁੰਡੇ ਬਹੁਤ ਝੰਗ ਜਿਹੜੇ ਅੱਗੇ ਗਏ ਸਨ ਹਾਜ਼ਰੀ ਲਾਣ ਨੂੰ ਫੇਰੇ ਸੀ ਤੁਸੀਂ ਜਦੋਂ ਉੱਥੇ ਗਏ ਸੀਗੇ 30 32 ਸਾਲ ਤੋਂ ਨੂੰ ਬੂਕੇ ਉਦੋਂ ਤੇ ਹੁਣ ਦੇ ਵਿੱਚ ਅਜੇ ਹੈ ਕੀ ਹੋ ਗਿਆ ਜਾਂ ਪਹਿਲਾਂ ਕਿਵੇਂ ਤੁਹਾਨੂੰ ਕੋਈ ਜਾਣ ਸਕਦਾ ਬਣਿਆ ਗਏ ਕਿਵੇਂ ਸੀਗੇ ਮਾਰਨ ਤੁਸੀਂ ਕਿੰਨੇ ਸਾਲ ਪਹਿਲੇ ਕਿੰਨੇ ਕਿਸਤੀ ਵਿੱਚ ਗਏ ਸੀਗੇ ਏਜੰਟ ਨਾਲ ਏਜੰਟ ਨੂੰ ਪੈਸੇ ਦੇ ਕੇ ਗਏ ਸੀ ਹਾਂਜੀ ਤੇ ਉਹਨਾਂ ਕੋ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਡਾਕਟ ਸੀ ਕਿਤੇ ਹੋਰ ਕੰਟਰੀ ਨੂੰ ਕੋਈ ਵੀਜ਼ਾ ਨਹੀਂ ਸੀ ਔਰ ਕੋਈ ਪੁੱਛਦਾ ਨਹੀਂ ਸੀ ਉਸ ਟਾਈਮ ਉਦੋਂ ਪੁੱਛ ਕੇ ਚੜਾਈ ਸੀ ਨਹੀਂ ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ ਹਾਂਜੀ ਹੋਰ ਠੀਕ ਮਾਤਾ ਜੀ ਜਿੱਦਾਂ ਮੈਂ ਹੂੰ ਤੇ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਵਿੱਚ ਮੇਰੀ ਫੈਮਿਲੀ ਟੱਚ ਹੈ ਅੱਛਾ ਮੈਂ ਤਾਂ ਕੀ ਹੋਣਾ ਮੇਰੀ ਫੈਮਿਲੀ ਮੈਨੂੰ ਤਾਂ ਜਿਉਂਠਿਆ ਨਹੀਂ ਜਾਂਦਾ ਹਾਂਜੀ ਹਾਂਜੀ ਮੈਂ ਤਾਂ ਸਾਰਾ ਦਿਨ ਪੈਰ ਮੇਰੇ ਜਿੱਦੇ ਮੈਂ ਤਰਨ ਜਾਂਦਾ ਵਾਸਤੇ ਕੌਣ ਹੈ ਜੀ ਜਿੱਥੇ ਹੁਣ ਰਹਿ ਰਹੇ ਹਾਂ ਇਹ ਮੇਰੀ ਸਿਸਟਰ ਆ ਰੀਅਲ ਸਿਸਟਰ ਹਾਂਜੀ ਇਹ ਮੇਰੀ ਸਿਸਟਰ ਆ ਬ੍ਰਦਰ ਮੇਰਾ ਹੋਥੇ ਆ ਪੰਗੋਟਾ ਪਿੰਡ ਪੱਟੀ ਦੇ ਕੋਲ ਠੀਕ